ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਜਿਹੜੀ ਕਹਾਣੀ ਆਪਾਂ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ 100 ਪਾਵਰ ਦਾ ਬੱਲਬ ਅਤੇ ਇਸ ਦੇ ਲੇਖਕ ਹਨ ਸਆਦਤ ਹਸਨ ਮੰਟੋ ਜੀ। ਲੋ ਫਿਰ ਸ਼ੁਰੂ ਹੋਇਆ ਕਹਾਣੀ 100 ਪਾਵਰ ਦਾ ਬੱਲਬ। ਉਹ ਚੌਕ ਵਿੱਚ ਕੇਸਰ ਪਾਰਕ ਦੇ ਬਾਹਰ, ਜਿੱਥੇ ਕੁਝ ਟਾਂਗੇ ਖੜ੍ਹੇ ਹੁੰਦੇ ਨੇ, ਬਿਜਲੀ ਦੇ ਖੰਭੇ ਹੇਠ ਚੁੱਪਚਾਪ ਖੜ੍ਹਾ ਸੀ ਤੇ ਦਿਲ ਹੀ ਦਿਲ ਸੋਚ ਰਿਹਾ ਸੀ ਕਿ ਸਭ ਕੁਝ ਉਜੜ ਪੁਜੜ ਗਿਆ। 2 ਸਾਲ ਪਹਿਲਾਂ ਇੱਥੇ ਇੰਨੀ ਰੌਣਕ ਹੁੰਦੀ ਸੀ ਜਿੰਨੀ ਅੱਜ ਉਜਾੜ ਹੈ। ਔਰਤਾਂ ਤੇ ਮਰਦ ਨਵੇਂ-ਨਵੇਂ ਫੈਸ਼ਨ ਦੀਆਂ ਭੜਕੀਲੀਆਂ ਪੁਸ਼ਾਕਾਂ ਵਿੱਚ ਸੈਰ ਸਪਾਟਾ ਕਰ ਰਹੇ ਹੁੰਦੇ, ਅੱਜ ਮੈਲੇ ਕਚੈਲੇ ਕੱਪੜਿਆਂ ਵਾਲੇ ਲੋਕ ਬੇਮਤਲਬੀ ਟੁਰੇ ਫਿਰਦੇ ਨੇ। ਭਾਵੇਂ ਬਾਜ਼ਾਰ ਵਿੱਚ ਖਾਸੀ ਭੀੜ ਹੈ, ਪਰ ਇਸ ਵਿੱਚ ਉਹ ਜੋਸ਼ ਨਹੀਂ ਜਿਹੜਾ ਕਿਸੇ ਮੇਲੇ ਦੀ ਭੀੜ ਵਿੱਚ ਹੁੰਦਾ ਹੈ। ਚੁਫੇਰੇ ਉੱਚੀਆਂ ਪੱਕੀਆਂ ਇਮਾਰਤਾਂ ਦਾ ਰੰਗ ਰੋਗਨ ਵੀ ਉੱਡਿਆ ਉੱਡਿਆ ਜਿਹਾ ਦਿਸ ਰਿਹਾ ਹੈ। ਸਰੂ ਤੇ ਝਾੜੀਆਂ ਵਿਧਵਾ ਔਰਤਾਂ ਵਾਂਗ ਇੱਕ ਦੂਜੇ ਵੱਲ ਮੂੰਹ ਕਰੀ ਖੜ੍ਹੀਆਂ ਨੇ। ਉਹ ਹੈਰਾਨ ਸੀ ਕਿ ਉਹ ਵਟਣੇ, ਉਹ ਸੰਧੂਰ ਤੇ ਉਹ ਸੁਰੀਲੀਆਂ ਆਵਾਜ਼ਾਂ ਕਿੱਥੇ ਗਵਾਚ ਗਈਆਂ ਨੇ, ਜਿਹੜੀਆਂ ਕਦੇ ਉਸਨੇ ਇੱਥੇ ਵੇਖੀਆਂ ਤੇ ਸੁਣੀਆਂ ਸਨ। ਬਹੁਤੇ ਦਿਨ ਵੀ ਨਹੀਂ ਸਨ ਹੋਏ, ਕੱਲ੍ਹ ਦੀਆਂ ਤਾਂ ਗੱਲਾਂ ਨੇ। 2 ਸਾਲ ਵੀ ਕੋਈ ਲੰਮਾ ਅਰਸਾ ਹੁੰਦਾ ਹੈ। ਉਹ ਜਦੋਂ ਇੱਥੇ ਆਇਆ ਸੀ, 2 ਸਾਲ ਦੀ ਤਾਂ ਗੱਲ ਹੈ ਸਾਰੀ। ਇੱਥੋਂ ਦੀ ਇੱਕ ਫਰਮ ਨੇ ਉਸ ਨੂੰ ਵਧੇਰੇ ਤਨਖਾਹ 'ਤੇ ਕਲਕੱਤੇ ਤੋਂ ਬੁਲਾ ਲਿਆ ਸੀ। ਉਦੋਂ ਉਸਨੇ ਕੇਸਰ ਪਾਰਕ ਵਿੱਚ ਕਮਰਾ ਕਿਰਾਏ 'ਤੇ ਲੈਣ ਖਾਤਰ ਬੜਾ ਹੀ ਜ਼ੋਰ ਮਾਰਿਆ ਸੀ, ਪਰ ਕਾਮਯਾਬ ਨਹੀਂ ਸੀ ਹੋ ਸਕਿਆ। ਫਰਮਾਇਸ਼ਾਂ ਵੀ ਪਾਈਆਂ, ਪਰ ਸਭ ਵਿਅਰਥ। ਤੇ ਹੁਣ ਸਬਜ਼ੀ ਵਾਲੇ, ਜੁਲਾਹੇ ਤੇ ਮੋਚੀ ਆਪਣੇ ਮਨਪਸੰਦ ਫਲੈਟਸ ਤੇ ਕਮਰਿਆਂ ਉੱਤੇ ਕਬਜ਼ਾ ਕਰੀ ਬੈਠੇ ਨੇ। ਜਿੱਥੇ ਕਦੀ ਇੱਕ ਵੱਡੀ ਫਿਲਮ ਕੰਪਨੀ ਦਾ ਦਫ਼ਤਰ ਸੀ, ਉੱਥੇ ਚੁੱਲ੍ਹੇ ਮੱਚ ਰਹੇ ਨੇ। ਜਿੱਥੇ ਸ਼ਹਿਰ ਦੀਆਂ ਮੰਨੀਆਂ ਪਰਮੰਨੀਆਂ ਹਸਤੀਆਂ ਦੀਆਂ ਮਹਿਫਲਾਂ ਜੁੜਦੀਆਂ ਸਨ, ਉੱਥੇ ਹੁਣ ਧੋਬੀ ਕੱਪੜੇ ਧੋ ਰਹੇ ਨੇ। 2 ਸਾਲ ਵਿੱਚ ਹੀ ਸਭ ਕੁਝ ਉਲਟ-ਪੁਲਟ ਹੋ ਗਿਆ। ਉਹ ਹੈਰਾਨ ਸੀ, ਪਰ ਇਸ ਇਨਕਲਾਬ ਦਾ ਖੁਲਾਸਾ ਜਾਣਦਾ ਸੀ। ਕੁਝ ਅਖਬਾਰਾਂ ਵਿੱਚ ਤੇ ਕੁਝ ਆਪਣੇ ਦੋਸਤਾਂ ਦੇ ਮੂੰਹੋਂ ਜਿਹੜੇ ਇਸ ਸ਼ਹਿਰ ਵਿੱਚ ਰਹਿੰਦੇ ਸਨ, ਉਹਨਾਂ ਨੇ ਉਸ ਤੂਫਾਨ ਬਾਰੇ ਪੜ੍ਹਿਆ ਸੁਣਿਆ ਸੀ ਜਿਹੜਾ ਇਸ ਸ਼ਹਿਰ ਦੀਆਂ ਇਮਾਰਤਾਂ ਦਾ ਰੰਗ ਚੂਸ ਕੇ ਆਪਣੇ ਨਾਲ ਹੀ ਲੈ ਗਿਆ ਸੀ। ਮਨੁੱਖ ਹੱਥੋਂ ਮਨੁੱਖ ਕਤਲ ਹੋਏ ਸਨ, ਔਰਤਾਂ ਦੀ ਬੇਪਤੀ ਹੋਈ ਸੀ ਤੇ ਕਿੰਜ ਇਮਾਰਤਾਂ ਦੀ ਸੁੱਕੀ ਲੱਕੜ ਤੇ ਇੱਟਾਂ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ। ਉਸਨੇ ਸੁਣਿਆ ਸੀ ਕਿ ਔਰਤਾਂ ਨੂੰ ਨੰਗਿਆਂ ਕੀਤਾ ਗਿਆ, ਉਹਨਾਂ ਦੀਆਂ ਛਾਤੀਆਂ ਕੱਟੀਆਂ ਗਈਆਂ ਤੇ ਹੁਣ ਸਾਕਾਰ ਸੀ ਚੁਫੇਰੇ ਨਗੇਜ ਤੇ ਜਵਾਨੀ ਰਹਿਤ ਮਾਹੌਲ। ਉਹ ਬਿਜਲੀ ਦੇ ਖੰਭੇ ਕੋਲ ਖੜ੍ਹਾ ਆਪਣੇ ਇੱਕ ਦੋਸਤ ਨੂੰ ਉਡੀਕ ਰਿਹਾ ਸੀ, ਜਿਸ ਦੀ ਮਦਦ ਨਾਲ ਉਸਨੇ ਆਪਣੀ ਰਿਹਾਇਸ਼ ਦਾ ਪ੍ਰਬੰਧ ਕਰਨਾ ਸੀ। ਉਹਨੇ ਇਸ ਟਾਂਗਾ ਸਟੈਂਡ ਕੋਲ ਮਿਲਣ ਵਾਸਤੇ ਕਿਹਾ ਸੀ।
2 ਸਾਲ ਪਹਿਲਾਂ ਜਦੋਂ ਉਹ ਨੌਕਰੀ ਦੇ ਸਿਲਸਿਲੇ ਵਿੱਚ ਇੱਥੇ ਆਇਆ ਸੀ ਤਾਂ ਇਹ ਟਾਂਗਾ ਸਟੈਂਡ ਬੜੀ ਮਸ਼ਹੂਰ ਜਗ੍ਹਾ ਹੁੰਦੀ ਸੀ। ਇੱਥੇ ਬੜੇ ਹੀ ਵਧੀਆ ਤੇ ਬਾਂਕੇ ਟਾਂਗੇ ਖੜ੍ਹੇ ਰਹਿੰਦੇ ਸਨ, ਕਿਉਂਕਿ ਅਯਾਸ਼ੀ ਦਾ ਹਰ ਸਮਾਨ ਇਸ ਇਲਾਕੇ ਵਿੱਚ ਮਿਲਦਾ ਸੀ। ਉੱਚੇ ਦਰਜੇ ਦੇ ਹੋਟਲ, ਰੈਸਟੋਰੈਂਟ, ਵਧੀਆ ਖਾਣਾ ਪੀਣਾ ਤੇ ਜ਼ਰੂਰਤ ਦੀ ਹਰੇਕ ਚੀਜ਼ ਆਸਾਨੀ ਨਾਲ ਇੱਥੇ ਮਿਲ ਸਕਦੀ ਸੀ। ਸ਼ਹਿਰ ਦੇ ਮਸ਼ਹੂਰ ਦਲਾਲ ਅਕਸਰ ਇੱਥੇ ਵੇਖੇ ਜਾਂਦੇ ਸਨ, ਕਿਉਂਕਿ ਸਰਪਾਰਕ ਵਿੱਚ ਪੈਸੇ ਤੇ ਸ਼ਰਾਬ ਦੀਆਂ ਨਦੀਆਂ ਵਹਿੰਦੀਆਂ ਸਨ ਤੇ ਵੱਡੀਆਂ-ਵੱਡੀਆਂ ਕੰਪਨੀਆਂ ਦੀ ਭਰਮਾਰ ਸੀ ਇੱਥੇ। ਟਾਂਗੇ ਹੁਣ ਵੀ ਖੜ੍ਹੇ ਸਨ, ਪਰ ਉਹ ਕਲਗੀਆਂ, ਉਹ ਫੂੰਦੇ, ਉਹ ਪਿੱਤਲ ਪਾਲਸ਼ ਵਾਲੇ ਸਾਜ਼-ਬਾਜ਼ ਤੇ ਚਮਕ-ਦਮਕ ਨਹੀਂ ਸੀ ਰਹੀ। ਸਭ ਕੁਝ ਦੂਜੀ ਜੰਗ ਦੇ ਨਾਲ ਹੀ ਮੁੱਕ ਗਿਆ ਜਾਪਦਾ ਸੀ। ਉਸਨੇ ਘੜੀ ਤੇ ਟਾਈਮ ਵੇਖਿਆ, 5 ਵੱਜ ਚੁੱਕੇ ਸਨ। ਫਰਵਰੀ ਦਾ ਮਹੀਨਾ ਸੀ, ਸ਼ਾਮ ਦੇ ਪਰਛਾਵੇਂ ਗੂੜ੍ਹੇ ਹੋਣ ਲੱਗੇ ਸਨ। ਉਹ ਦਿਲ ਹੀ ਦਿਲ ਵਿੱਚ ਆਪਣੇ ਦੋਸਤ ਨੂੰ ਬੁਰਾ ਭਲਾ ਕਹਿਣ ਲੱਗਾ ਤੇ ਫਿਰ ਜਦੋਂ ਉਸਨੇ ਇੱਕ ਉਜਾੜ ਜਿਹੇ ਹੋਟਲ ਵਿੱਚ ਨਾਲੀ ਦੇ ਪਾਣੀ ਦੀ ਚਾਹ ਪੀਣ ਬਾਰੇ ਸੋਚਿਆ, ਉੱਧਰ ਨੂੰ ਔਲਿਆ ਤਾਂ ਪਿੱਛੋਂ ਕਿਸੇ ਨੇ ਆਵਾਜ਼ ਮਾਰੀ। ਉਹ ਪਲਟ ਪਿਆ, ਸੋਚਿਆ ਸ਼ਾਇਦ ਉਹ ਦੋਸਤ ਹੀ ਹੋਵੇ, ਪਰ ਉਹ ਤਾਂ ਕੋਈ ਓਪਰਾ ਬੰਦਾ ਸੀ, ਦੋਸਤ ਨਹੀਂ ਸੀ। ਉਸਨੇ ਕੋਰੇ ਲੱਠੇ ਦੀ ਸਲਵਾਰ ਪਾਈ ਹੋਈ ਸੀ, ਜਿਸ ਵਿੱਚ ਹੋਰ ਵੱਟ ਪੈਣ ਦੀ ਗੁੰਜਾਇਸ਼ ਹੀ ਨਹੀਂ ਸੀ। ਉਸ ਦੀ ਨੀਲੀ ਪਾਪਲੀਨ ਦੀ ਕਮੀਜ਼ ਲਾਂਡਰੀ ਵਿੱਚ ਜਾਣ ਵਾਸਤੇ ਤਰਸ ਗਈ ਸੀ। ਨੱਕ ਨਕਸ਼ਾ ਸਧਾਰਨ ਹੀ ਸੀ। ਉਸਨੇ ਪੁੱਛਿਆ ਸੀ, ਕਿਉਂ ਬਈ, ਮੈਨੂੰ ਬੁਲਾਇਆ? ਹਾਂਜੀ, ਉਸਨੇ ਖਾਸੀ ਮੱਧਮ ਆਵਾਜ਼ ਵਿੱਚ ਕਿਹਾ ਸੀ। ਉਸਨੇ ਸੋਚਿਆ ਸ਼ਾਇਦ ਕੋਈ ਰਿਫਿਊਜੀ ਏ ਤੇ ਕੁਝ ਮੰਗਦਾ ਹੋਣਾ। ਹਾਂ, ਕੀ ਚਾਹੀਦਾ? ਅੱਗੋਂ ਉਹਨੇ ਝੱਟ ਕਿਹਾ ਸੀ, ਕੁਝ ਨਹੀਂ। ਤੇ ਫੇਰ ਹੋਰ ਨੇੜੇ ਹੋ ਕੇ ਪੁੱਛਿਆ ਸੀ, ਸਾਹਬ, ਤੁਸੀਂ ਦੱਸੋ, ਤੁਹਾਨੂੰ ਕੁਝ ਚਾਹੀਦਾ? ਕੀ? ਕੀ ਕਿਹਾ? ਉਹ ਮੈਂ ਕਿਹਾ ਜੀ ਕੋਈ ਲੜਕੀ ਸ਼ੜਕੀ ਚਾਹੀਦੀ ਐ, ਕਹਿ ਕੇ ਉਹ ਬੰਦਾ ਰਤਾ ਪਿੱਛੇ ਹਟ ਗਿਆ ਸੀ। ਉਹਦੀ ਹਿੱਕ ਵਿੱਚ ਜਿਵੇਂ ਕੋਈ ਤੀਰ ਵੱਜਿਆ ਹੋਵੇ। ਵੇਖੋ, ਇਸ ਜ਼ਮਾਨੇ ਵਿੱਚ ਵੀ ਇਹ ਲੋਕ ਜਿਨਸੀ ਜਜ਼ਬਾਤ ਟੋਹੰਦੇ ਫਿਰਦੇ ਨੇ। ਤੇ ਫਿਰ ਮਨੁੱਖਤਾ ਪ੍ਰਤੀ ਉਸ ਦੇ ਦਿਲ ਵਿੱਚ ਕਈ ਹੌਸਲਾ ਢਾਊ ਖਿਆਲ ਆਏ। ਉਹਨਾਂ ਖਿਆਲਾਂ ਦੀ ਰੌ ਵਿੱਚ ਵਹਿੰਦਾ ਹੋਇਆ ਉਹ ਬੋਲਿਆ, ਕਿੱਥੇ ਐ? ਉਸ ਦੇ ਠੰਡੇ ਯਖ ਲਹਿਜ਼ੇ ਨੇ ਦਲਾਲ ਦੀ ਉਮੀਦ ਤੋੜ ਦਿੱਤੀ ਸੀ ਸ਼ਾਇਦ। ਉਹ ਇੱਕ ਪਾਸੇ ਵੱਲ ਜਾਂਦਿਆਂ ਕਿਹਾ, ਜੀ ਨਹੀਂ, ਤੁਹਾਨੂੰ ਲੋੜ ਨਹੀਂ ਜਾਪਦੀ ਸ਼ਾਇਦ। ਫਿਰ ਉਹਨੇ ਉਸ ਨੂੰ ਟੋਕਿਆ, ਇਹ ਤੂੰ ਕਿੰਜ ਸਮਝ ਲਿਆ ਬਈ ਕਿ ਮੈਨੂੰ ਲੋੜ ਨਹੀਂ? ਮਰਦ ਨੂੰ ਹਰ ਸਮੇਂ ਇਸ ਚੀਜ਼ ਦੀ ਲੋੜ ਹੁੰਦੀ ਹੈ, ਸੂਲੀ ਤੇ ਵੀ ਤੇ ਬਲਦੀ ਹੋਈ ਚਿਤਾ ਤੇ ਵੀ ਇਹ ਤਾਂ ਲੋੜ ਪੈਂਦੀ ਪੈਂਦੀ ਹੈ। ਤੇ ਤੂੰ ਇਹ ਸਪਲਾਈ ਕਰਦਾ ਹੈ ਨਾ, ਦੱਸ ਮੈਨੂੰ। ਉਹ ਫਲਾਸਫੀ ਘੋਟਣ ਲੱਗਾ ਸੀ, ਪਰ ਚੁੱਪ ਕਰ ਗਿਆ ਤੇ ਫਿਰ ਉਸਨੇ ਕਿਹਾ, ਜੇ ਕਿਤੇ ਨੇੜੇ ਹੀ ਹੈ ਤਾਂ ਮੈਂ ਤੇਰੇ ਨਾਲ ਚੱਲਣ ਲਈ ਤਿਆਰ ਹਾਂ। ਇੱਥੇ ਇੱਕ ਦੋਸਤ ਨੂੰ ਟਾਈਮ ਦਿੱਤਾ ਹੋਇਆ ਸੀ ਤੇ ਮੈਂ ਉਹਨੂੰ ਉਡੀਕ ਰਿਹਾ, ਉਹ ਕਿਧਰੇ ਦਿਸਦਾ ਨਹੀਂ।
ਦਲਾਲ ਮੁੜ ਨੇੜੇ ਆ ਗਿਆ ਤੇ ਬੋਲਿਆ, "ਨੇੜੇ ਹੀ ਹੈ ਜੀ, ਬਿਲਕੁਲ ਲਾਗੇ।" "ਲਾਗੇ ਕਿੱਥੇ ਹੈ?" "ਉਹ ਸਾਹਮਣੀ ਬਿਲਡਿੰਗ 'ਚ।" "ਉਸ ਵਿੱਚ? ਉਹ ਵੱਡੀ ਬਿਲਡਿੰਗ 'ਚ?" "ਹਾਂਜੀ।" ਉਸ ਨੂੰ ਧੁੜਤੜੀ ਜਿਹੀ ਆਈ। ਅੱਛਾ, ਤਾਂ ਇਹ ਗੱਲ ਹੈ। ਤੇ ਫੇਰ ਸੰਭਲ ਕੇ ਉਸ ਪੁੱਛਿਆ, "ਮੈਂ ਨਾਲ ਹੀ ਚੱਲਾਂ ਤੇਰੇ?" "ਚਲੋ ਚਲੋ, ਮੈਂ ਅੱਗੇ ਅੱਗੇ ਚੱਲਦਾ, ਤੁਸੀਂ ਪਿੱਛੇ ਤੁਰੇ ਆਓ।" ਤੇ ਦਲਾਲ ਇਮਾਰਤ ਵੱਲ ਨੂੰ ਟੁਰ ਪਿਆ। ਸੈਂਕੜੇ ਪੁੱਠੀਆਂ ਸਿੱਧੀਆਂ ਸੋਚਾਂ ਸੋਚਦਾ ਉਹ ਉਸ ਦੇ ਮਗਰੇ ਮਗਰੇ ਤੁਰਦਾ ਗਿਆ। ਕੁਝ ਗਜ਼ ਦਾ ਫਾਸਲਾ ਫੌਰਨ ਤੈਅ ਹੋ ਗਿਆ ਜਦੋਂ ਉਹ ਤੇ ਦਲਾਲ ਉਸ ਇਮਾਰਤ ਵਿੱਚ ਪਹੁੰਚੇ ਜਿਸ ਦੇ ਬਾਹਰ ਲਿਖਿਆ ਸੀ, ਡਿੱਗਣ ਵਾਲੀ ਹੈ। ਇਹ ਫੱਟਾ ਲੱਗਿਆ ਹੋਇਆ ਸੀ। ਥਾਂ ਥਾਂ ਤੋਂ ਇੱਟਾਂ ਉਖੜੀਆਂ ਹੋਈਆਂ ਸਨ, ਕੂੜੇ ਦੇ ਢੇਰ ਪਏ ਸਨ। ਉਦੋਂ ਹਨੇਰਾ ਗੂੜ੍ਹਾ ਹੋ ਗਿਆ ਸੀ। ਡਿਉਢੀ ਤੇ ਲੰਮਾ ਬਰਾਂਡਾ ਪਾਰ ਕਰਕੇ ਉਹ ਇਮਾਰਤ ਦੇ ਜਿਸ ਹਿੱਸੇ ਵੱਲ ਵਧੇ ਸਨ, ਉਸ ਹਿੱਸੇ ਦੀ ਉਸਾਰੀ ਵਿਚਾਲਿਓਂ ਹੀ ਰੋਕ ਦਿੱਤੀ ਗਈ ਜਾਪਦੀ ਸੀ। ਜਗ੍ਹਾ ਜਗ੍ਹਾ ਬਜਰੀ ਖਿੱਲਰੀ ਪਈ ਸੀ ਤੇ ਸੀਮੈਂਟ ਰਲੀ ਬਰੇਤੀ ਦੇ ਢੇਰ ਲੱਗੇ ਹੋਏ ਸਨ। ਦਲਾਲ ਨੇ ਅੱਧ ਬਣੀਆਂ ਪੌੜੀਆਂ ਚੜ੍ਹਨ ਲੱਗਿਆਂ ਕਿਹਾ, "ਤੁਸੀਂ ਇੱਥੇ ਹੀ ਰੁਕੋ, ਮੈਂ ਹੁਣੇ ਆਇਆ।" ਉਹ ਰੁਕ ਗਿਆ। ਦਲਾਲ ਪੌੜੀਆਂ ਚੜ੍ਹ ਕੇ ਅਲੋਪ ਹੋ ਗਿਆ। ਪੌੜੀਆਂ ਦੇ ਉੱਪਰਲੇ ਪਾਸੇ ਤੇਜ਼ ਰੋਸ਼ਨੀ ਸੀ। 2 ਮਿੰਟ ਬੀਤ ਗਏ, ਫਿਰ ਉਹ ਵੀ ਪੋਲੇ ਪੈਰੀਂ ਪੌੜੀਆਂ ਚੜ੍ਹਨ ਲੱਗਾ। ਆਖਰੀ ਪੌੜੀ ਤੇ ਪੈਰ ਧਰਦਿਆਂ ਹੀ ਦਲਾਲ ਦੀ ਕੜਕਵੀਂ ਆਵਾਜ਼ ਉਹਨੂੰ ਸੁਣਾਈ ਦਿੱਤੀ, "ਉੱਠਦੀ ਏਂ ਕਿ ਨਹੀਂ? ਲੱਗਦੀ ਸੌਣ ਦੀ।" ਕੋਈ ਔਰਤ ਬੋਲੀ, "ਕਹਿ ਜੋ ਦਿੱਤਾ, ਮੈਨੂੰ ਸੌਂ ਮਰ ਜਾਣ ਦੇ।" ਉਸ ਦੀ ਆਵਾਜ਼ ਅਲਸਾਈ ਜਿਹੀ ਸੀ। ਦਲਾਲ ਫੇਰ ਕੜਕਿਆ ਸੀ, "ਮੈਂ ਕਿਹਾ ਉੱਠ ਬਹਿ, ਆਖਾ ਨਾ ਮੰਨਿਆ ਨਾ ਤਾਂ ਫਿਰ ਯਾਦ ਰੱਖੀਂ ਤੇਰੇ ਨਾਲ ਹੁੰਦੀ ਕੀ ਹੈ।" ਔਰਤ ਫੇਰ ਬੋਲੀ, "ਜਾ ਨਹੀਂ ਉੱਠਦੀ, ਮਾਰ ਛੱਡ ਮੈਨੂੰ, ਰੱਬ ਦੇ ਵਾਸਤੇ ਮੇਰੀ ਹਾਲਤ ਤੇ ਰਹਿਮ ਖਾ।" ਦਲਾਲ ਨੇ ਜਿਵੇਂ ਫਿਰ ਪੁਚਕਾਰਿਆ ਉਹਨੂੰ, "ਉੱਠ ਉੱਠ ਉੱਠ ਮੇਰੀ ਜਾਨ, ਜ਼ਿੱਦ ਨਾ ਕਰ, ਇੰਜ ਗੁਜ਼ਾਰਾ ਕਿਵੇਂ ਹੋਊਗਾ ਭਲਾ?" ਔਰਤ ਕੂਕੀ, "ਗੁਜ਼ਾਰਾ ਜਾਏ ਜਹੰਨਮ 'ਚ, ਮੈਂ ਭੁੱਖੀ ਮਰ ਜਾਊਂਗੀ, ਖੁਦਾ ਦੇ ਵਾਸਤੇ ਮੈਨੂੰ ਤੰਗ ਨਾ ਕਰ, ਮੈਨੂੰ ਨੀਂਦ ਆ ਰਹੀ ਹੈ।" ਦਲਾਲ ਦੀ ਆਵਾਜ਼ ਫੇਰ ਕਰਖਤ ਹੋ ਗਈ, "ਤਾਂ ਤੂੰ ਨਹੀਂ ਉੱਠਣਾ, ਹਰਾਮਜ਼ਾਦੀਏ, ਸੂਰ ਦੀਏ ਬੱਚੀਏ, ਖੜੋ ਜਾ ਫਿਰ।" ਅੱਗੋਂ ਔਰਤ ਕੜਕੀ, "ਜਾ ਨਹੀਂ ਉੱਠਦੀ, ਨਹੀਂ ਉੱਠਦੀ, ਲਾ ਲੈ ਜਿਹੜਾ ਜ਼ੋਰ ਤੇਰਾ ਲੱਗਦਾ, ਨਹੀਂ ਉੱਠਦੀ ਮੈਂ।" "ਹੌਲੀ ਬੋਲ, ਕੋਈ ਸੁਣ ਲੂਗਾ, ਚੱਲ ਉੱਠ, 30-40 ਰੁਪਈਏ ਬਣ ਜਾਣਗੇ, ਕਿਉਂ ਐਵੇਂ ਜ਼ਿੱਦ ਕਰੀ ਜਾਂਦੀ ਏਂ?" ਔਰਤ ਨੇ ਜੀਕਰ ਮਿੰਨਤ ਕੀਤੀ, "ਆਹ ਵੇਖ, ਮੈਂ ਤੇਰੇ ਹੱਥ ਜੋੜਦੀ ਆਂ, ਕਿੰਨੇ ਦਿਨ ਹੋ ਗਏ ਨੇ ਮੈਨੂੰ ਜਾਗਦੀ ਨੂੰ, ਰਹਿਮ ਕਰ ਮੇਰੇ ਤੇ, ਖੁਦਾ ਦਾ ਵਾਸਤਾ ਈ, ਮੇਰੇ ਤੇ ਰਹਿਮ ਕਰ। ਬਸ 1-2 ਘੰਟਿਆਂ ਦੀ ਤਾਂ ਗੱਲ ਐ, ਫਿਰ ਸੌਂ ਜੀਂ ਜਿੰਨਾ ਮਰਜ਼ੀ, ਨਹੀਂ ਤਾਂ ਫਿਰ ਮੈਨੂੰ ਸਖਤੀ ਕਰਨੀ ਪਊਗੀ, ਵੇਖ ਲੈ।"
ਫੇਰ ਚੁੱਪ ਵਾਪਰ ਗਈ। ਉਸਨੇ ਰਤਾ ਅਗਾਂਹ ਹੋ ਕੇ ਕਮਰੇ ਅੰਦਰ ਝਾਤ ਮਾਰੀ, ਜਿਸ ਵਿੱਚੋਂ ਤੇਜ਼ ਰੋਸ਼ਨੀ ਆ ਰਹੀ ਸੀ। ਇਹ ਇੱਕ ਛੋਟਾ ਜਿਹਾ ਕਮਰਾ ਸੀ, ਜਿਸ ਦੇ ਫਰਸ਼ ਉੱਤੇ ਇੱਕ ਔਰਤ ਲੇਟੀ ਹੋਈ ਸੀ। ਕਮਰੇ ਵਿੱਚ ਦੋ ਚਾਰ ਭਾਂਡਿਆਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਦਲਾਲ ਉਸ ਔਰਤ ਦੀਆਂ ਲੱਤਾਂ ਘੁੱਟ ਰਿਹਾ ਸੀ। ਕੁਝ ਚਿਰ ਬਾਅਦ ਉਹ ਬੋਲਿਆ, "ਲੈ ਹੁਣ ਉੱਠ ਜਾ। ਸਹੁੰ ਰੱਬ ਦੀ, ਇੱਕ ਦੋ ਘੰਟੇ ਤੋਂ ਵੱਧ ਨਹੀਂ ਲੱਗਣੇ। ਆ ਕੇ ਸੌਂ ਜੀਂ ਜਿੰਨਾ ਮਰਜ਼ੀ। ਮਸਾਂ ਗਾਹਕ ਮਿਲਿਆ, ਕਿਉਂ ਅੜੀ ਜਾਂਦੀ ਐ?" ਉਹ ਔਰਤ ਕਿਸੇ ਚਕਚੂੰਦਰ ਵਾਂਗ ਹੀ ਭੁੜਕ ਕੇ ਉੱਠੀ ਤੇ ਕੂਕੀ ਸੀ, "ਅੱਛਾ, ਉੱਠਦੀ ਆਂ, ਠਹਿਰ ਫਿਰ।" ਉਹ ਕਾਹਲ ਨਾਲ ਪਿੱਛੇ ਹਟ ਗਈ। ਅਸਲ ਵਿੱਚ ਉਹ ਡਰ ਗਿਆ ਸੀ। ਬਿਨਾਂ ਕੋਈ ਖੜਾਕ ਕੀਤਿਆਂ ਉਹ ਹੇਠਾਂ ਉਤਰ ਆਇਆ। ਬਿੰਦ ਦਾ ਬਿੰਦ ਉਸਨੇ ਸੋਚਿਆ, ਉਹ ਕਿਤੇ ਦੂਰ ਨੱਸ ਜੇ, ਇੱਥੋਂ ਦੂਰ, ਇਸ ਸ਼ਹਿਰ ਤੋਂ ਦੂਰ, ਇਸ ਦੁਨੀਆ ਤੋਂ ਦੂਰ। ਪਰ ਕਿੱਥੇ? ਫੇਰ ਉਸਨੇ ਸੋਚਿਆ, ਇਹ ਔਰਤ ਕੌਣ ਹੋ ਸਕਦੀ ਹੈ? ਕਿਉਂ ਇਸ ਉੱਤੇ ਇੰਨਾ ਜ਼ੁਲਮ ਕੀਤਾ ਜਾ ਰਿਹਾ ਹੈ? ਇਹ ਦਲਾਲ ਕੌਣ ਹੋਇਆ? ਇਹਦਾ ਕੀ ਲੱਗਦਾ ਹੋਇਆ? ਤੇ ਕਮਰੇ ਵਿੱਚ ਇੰਨੀ ਤੇਜ਼ ਰੋਸ਼ਨੀ ਵਾਲਾ ਬਲਬ ਕਿਉਂ ਜਗਾਇਆ ਹੋਇਆ ਹੈ? ਉਹ ਇੱਥੇ ਰਹਿੰਦੀ ਹੀ ਕਿਉਂ ਹੈ? ਕਿੰਨਾ ਕੁ ਚਿਰ ਹੋਇਆ ਹੈ ਉਸ ਨੂੰ ਇਸ ਹਾਲਤ ਵਿੱਚ ਰਹਿੰਦਿਆਂ? ਬੜਾ ਕੁਝ ਸੋਚੀ ਜਾ ਰਿਹਾ ਸੀ ਉਹ। ਉਸ ਦੀਆਂ ਅੱਖਾਂ ਵਿੱਚ ਉਸ ਬਲਬ ਦੀ ਤੇਜ਼ ਰੋਸ਼ਨੀ ਅਜੇ ਤਾਈਂ ਰੜਕ ਰਹੀ ਸੀ। ਕੁਝ ਦਿਸ ਹੀ ਨਹੀਂ ਸੀ ਰਿਹਾ, ਪਰ ਉਹ ਸੋਚ ਰਿਹਾ ਸੀ, ਇੰਨੀ ਤੇਜ਼ ਰੋਸ਼ਨੀ ਵਿੱਚ ਕੌਣ ਸੌਂ ਸਕਦਾ ਭਲਾ? 100 ਪਾਵਰ ਦਾ ਬੱਲਬ, ਕੀ ਉਹ ਘੱਟ ਪਾਵਰ ਦਾ ਬੱਲਬ ਨਹੀਂ ਲਾ ਸਕਦੇ? ਇੰਨੀ ਤੇਜ਼ ਰੋਸ਼ਨੀ, ਇਹਦਾ ਮਤਲਬ ਤਾਂ ਇਹੀ ਹੈ ਨਾ ਕਿ ਉਹਨੂੰ ਸੌਣ ਨਹੀਂ ਦੇਣਾ ਚਾਹੁੰਦੇ ਉਹ। ਖੜਕਾ ਸੁਣ ਕੇ ਉਹ ਆਪਣੀਆਂ ਸੋਚਾਂ ਚੋਂ ਬਾਹਰ ਨਿਕਲਿਆ। ਨੇੜੇ ਹੀ ਦੋ ਪਰਛਾਵੇਂ ਖਲੋਤੇ ਸਨ। ਦਲਾਲ ਦੀ ਆਵਾਜ਼ ਗੂੰਜੀ, "ਵੇਖ ਲਓ ਜੀ।" "ਵੇਖ ਲਈ," ਉਹ ਬੋਲਿਆ ਸੀ। "ਠੀਕ ਹੈ ਨਾ?" "ਆਹੋ, ਠੀਕ ਹੈ।" 40 ਰੁਪਏ ਹੋਣਗੇ। "ਆਹੋ, ਠੀਕ ਹੈ, 40 ਰੁਪਏ ਠੀਕ ਹੈ।" "ਦੇ ਦਿਓ ਫਿਰ, ਲਿਆਓ ਪੈਸੇ।" ਹੁਣ ਉਸ ਦੀ ਸੋਚ ਸ਼ਕਤੀ ਸਿੱਬਲ ਹੋ ਗਈ ਸੀ। ਜੇਬ ਵਿੱਚੋਂ ਕੁਝ ਨੋਟ ਕੱਢੇ ਤੇ ਦਲਾਲ ਨੂੰ ਫੜਾਉਂਦਿਆਂ ਕਿਹਾ, "ਵੇਖੀਂ ਕਿੰਨੇ ਨੇ?" 50 ਨੇ ਜੀ। "ਰੱਖ ਲੈ, ਸਾਰੇ ਹੀ ਰੱਖ ਲੈ ਜੀ ਸਾਹਿਬ।" "ਠੀਕ ਹੈ ਜੀ, ਸਲਾਮ।" ਉਸਨੇ ਦਿਲ ਵਿੱਚ ਆਇਆ ਕਿ ਵੱਡਾ ਸਾਰਾ ਪੱਥਰ ਚੁੱਕ ਕੇ ਦਲਾਲ ਦੇ ਸਿਰ ਵਿੱਚ ਮਾਰੇ। ਦਲਾਲ ਕਹਿ ਰਿਹਾ ਸੀ, "ਲੈ ਜਾਓ, ਪਰ ਬਹੁਤਾ ਤੰਗ ਨਾ ਕਰਿਓ। ਨਾਲੇ ਘੰਟੇ ਦੋ ਘੰਟੇ ਵਿੱਚ ਹੀ ਛੱਡ ਜਿਓ।" "ਠੀਕ ਹੈ, ਠੀਕ ਹੈ, ਐਵੇਂ ਕਰੂੰਗਾ।" ਉਹ ਉਸ ਬਿਲਡਿੰਗ ਵਿੱਚੋਂ ਬਾਹਰ ਆ ਗਏ ਜਿਸ ਦੇ ਬਾਹਰ ਲਿਖਿਆ ਹੋਇਆ ਸੀ, ਡਿੱਗਣ ਵਾਲੀ ਹੈ। ਉਸਨੇ ਕਈ ਵਾਰ ਪੜ੍ਹਿਆ ਇਹ ਬੋਰਡ। ਦਲਾਲ ਨੇ ਇੱਕ ਵਾਰ ਫੇਰ ਸਲਾਮ ਆਖੀ ਤਾਂ ਇੱਕ ਵਾਰ ਫੇਰ ਉਸ ਦੀ ਇੱਛਾ ਹੋਈ ਕਿ ਕੋਈ ਵੱਡਾ ਸਾਰਾ ਪੱਥਰ ਚੁੱਕ ਕੇ ਦਲਾਲ ਦੇ ਸਿਰ 'ਚ ਮਾਰੇ।
ਟਾਂਗਾ ਤੁਰ ਪਿਆ। ਉਹ ਉਸ ਨੂੰ ਨੇੜੇ ਦੇ ਇੱਕ ਸਸਤੇ ਜਿਹੇ ਤੇ ਸੁੰਨਸਾਨ ਹੋਟਲ 'ਚ ਲੈ ਗਿਆ। ਦਿਮਾਗ ਵਿੱਚੋਂ ਜ਼ਬਰਦਸਤੀ ਉਹਨਾਂ ਪਰੇਸ਼ਾਨੀਆਂ ਨੂੰ ਕੱਢ ਕੇ, ਜਿਹੜੀਆਂ ਕੁਝ ਚਿਰ ਪਹਿਲਾਂ ਆਪ ਮੁਹਾਰੇ ਹੀ ਪੈਦਾ ਹੋ ਗਈਆਂ ਸਨ, ਉਸਨੇ ਔਰਤ ਵੱਲ ਤੱਕਿਆ। ਉਹ ਸਿਰ ਤੋਂ ਪੈਰਾਂ ਤਾਈਂ ਪੁੱਥੜ ਜਿਹੀ ਦਿਸੀ। ਉਸ ਦੀਆਂ ਪਲਕਾਂ ਬੰਦ ਸਨ ਤੇ ਅੱਖਾਂ ਸੁੱਜੀਆਂ ਹੋਈਆਂ ਸਨ। ਉੱਪਰਲਾ ਧੜ ਕਿਸੇ ਡਿੱਗਣ ਵਾਲੀ ਇਮਾਰਤ ਵਾਂਗ ਅਗਾਂਹ ਵੱਲ ਝੁਕਿਆ ਹੋਇਆ ਸੀ। ਉਸਨੇ ਉਸ ਨੂੰ ਕਿਹਾ, "ਰਤਾ ਮੂੰਹ ਤਾਂ ਉੱਪਰ ਕਰੋ।" ਉਹ ਤ੍ਰਭਕ ਕੇ ਬੋਲੀ, "ਹੈਂ, ਕੀ ਕਿਹਾ?" "ਕੁਝ ਨਹੀਂ, ਮੈਂ ਕਿਹਾ ਕੋਈ ਗੱਲਬਾਤ ਤਾਂ ਕਰੋ।" ਉਸਨੇ ਅੱਖਾਂ ਖੋਲ੍ਹੀਆਂ, ਅੱਖਾਂ ਲਾਲ ਸੂਹੀਆਂ ਹੋਈਆਂ ਪਈਆਂ ਸਨ, ਪਰ ਉਹ ਚੁੱਪਚਾਪ ਬੈਠੀ ਰਹੀ। "ਤੁਹਾਡਾ ਨਾਂ ਕੀ ਹੈ?" "ਕੋਈ ਨਹੀਂ।" ਉਸ ਦੀ ਆਵਾਜ਼ ਵਿੱਚ ਤੇਜ਼ਾਬ ਜਿੰਨੀ ਕਾਠ ਸੀ। "ਕਿੱਥੋਂ ਦੇ ਰਹਿਣ ਵਾਲੇ ਹੋ?" "ਜਿੱਥੋਂ ਦੀ ਮਰਜ਼ੀ ਸਮਝ ਲਓ।" "ਇੰਨਾ ਰੁੱਖਾ ਕਿਉਂ ਬੋਲਦੇ ਹੋ?" ਹੁਣ ਔਰਤ ਲਗਭਗ ਜਾਗ ਪਈ ਸੀ। ਉਸ ਵੱਲ ਲਾਲ-ਲਾਲ ਅੱਖਾਂ ਨਾਲ ਵੇਂਹਦੀ ਹੋਈ ਬੋਲੀ, "ਤੂੰ ਆਪਣਾ ਕੰਮ ਕਰ ਤੇ ਮੈਨੂੰ ਜਾਣ ਦੇ।" "ਕਿੱਥੇ?" ਔਰਤ ਨੇ ਬੜੀ ਰੁੱਖੀ ਆਵਾਜ਼ ਵਿੱਚ ਕਿਹਾ। "ਜਿੱਥੋਂ ਮੈਨੂੰ ਲਿਆਇਆ ਏਂ।" "ਤੁਸੀਂ ਚਲੇ ਜਾਓ।" "ਤੂੰ ਆਪਣਾ ਕੰਮ ਕਰ, ਤੰਗ ਕਰਨ ਡਿਆ ਮੈਨੂੰ।" ਆਪਣੀ ਆਵਾਜ਼ ਵਿੱਚ ਦਿਲ ਦਾ ਸਾਰਾ ਦਰਦ ਸਮੇਟ ਕੇ ਬੋਲਿਆ, "ਮੈਂ ਤੁਹਾਨੂੰ ਤੰਗ ਨਹੀਂ ਕਰ ਰਿਹਾ, ਮੈਨੂੰ ਤੁਹਾਡੇ ਨਾਲ ਹਮਦਰਦੀ ਹੈ।" ਉਹ ਹਰਖ ਗਈ, "ਮੈਨੂੰ ਕਿਸੇ ਹਮਦਰਦੀ ਦੀ ਲੋੜ ਨਹੀਂ।" ਫਿਰ ਲਗਭਗ ਚੀਖੀ, "ਤੂੰ ਆਪਣਾ ਕੰਮ ਕਰ ਤੇ ਮੇਰਾ ਖਹਿੜਾ ਛੱਡ, ਹਾਂ, ਜਾ ਪਰੇ।" ਉਸਨੇ ਰਤਾ ਨੇੜੇ ਹੋ ਕੇ ਉਹਦੇ ਸਿਰ 'ਤੇ ਹੱਥ ਫੇਰਨਾ ਚਾਹਿਆ, ਪਰ ਉਸਨੇ ਉਸ ਦਾ ਹੱਥ ਝਟਕ ਦਿੱਤਾ। "ਮੈਂ ਕਹਿੰਦੀ ਹਾਂ ਨਾ, ਮੈਨੂੰ ਤੰਗ ਨਾ ਕਰੋ, ਮੈਂ ਕਈ ਦਿਨਾਂ ਦੀ ਸੁੱਤੀ ਨਹੀਂ, ਜਿਉਂ ਆਈ ਹਾਂ ਜਾਗ ਰਹੀ ਹਾਂ।" ਉਹ ਸਿਰ ਤੋਂ ਪੈਰਾਂ ਤੱਕ ਹਮਦਰਦੀ ਦਾ ਪਾਤਰ ਬਣੀ ਹੋਈ ਸੀ। "ਅੱਛਾ, ਸੌਂ ਜਾਓ, ਇੱਥੇ ਹੀ ਸੌਂ ਜਾਓ।" ਔਰਤ ਦੀਆਂ ਅੱਖਾਂ ਮੁੜ ਸੂਹੀਆਂ ਹੋ ਗਈਆਂ। ਉਹ ਕਸੈਲ ਜਿਹੀ ਨਾਲ ਕਿਹਾ, "ਮੈਂ ਇੱਥੇ ਸੌਣ ਨਹੀਂ ਆਈ, ਨਾ ਹੀ ਇਹ ਮੇਰਾ ਘਰ ਹੈ।" "ਹੋਰ ਫਿਰ ਤੁਹਾਡਾ ਘਰ ਕਿੱਥੇ ਹੈ ਜਿੱਥੋਂ ਤੁਸੀਂ ਆਏ ਹੋ?" ਔਰਤ ਕੁਝ ਵਧੇਰੇ ਹਿਰਖ ਗਈ। "ਉਫ਼, ਬਕਵਾਸ ਬੰਦ ਕਰ, ਮੇਰਾ ਕੋਈ ਘਰ ਨਹੀਂ। ਤੂੰ ਆਪਣਾ ਕੰਮ ਕਰ, ਵਰਨਾ ਮੇਰਾ ਖਹਿੜਾ ਛੱਡ ਤੇ ਆਪਣੇ ਰੁਪਏ ਵਾਪਸ ਲੈ।" ਉਹ ਕੋਈ ਗਾਲ੍ਹ ਕੱਢਦੀ ਕੱਢਦੀ ਚੁੱਪ ਹੋ ਗਈ। ਉਸਨੇ ਸੋਚਿਆ ਕਿ ਇਸ ਹਾਲਤ ਵਿੱਚ ਉਸ ਤੋਂ ਹੋਰ ਪੁੱਛਣਾ ਜਾਂ ਹਮਦਰਦੀ ਦਰਸਾਉਣਾ ਫਜ਼ੂਲ ਹੈ। "ਚਲੋ, ਤੁਹਾਨੂੰ ਛੱਡ ਆਵਾਂ।" ਤੇ ਉਹ ਉਸ ਨੂੰ ਉਸੇ ਇਮਾਰਤ ਵਿੱਚ ਛੱਡ ਗਿਆ। ਦੂਜੇ ਦਿਨ ਉਸਨੇ ਕੇਸਰ ਪਾਰਕ ਦੇ ਇੱਕ ਵੀਰਾਨ ਹੋਟਲ ਵਿੱਚ ਉਸ ਔਰਤ ਦੀ ਕਹਾਣੀ ਆਪਣੇ ਇੱਕ ਦੋਸਤ ਨੂੰ ਸੁਣਾਈ ਤਾਂ ਉਹਦਾ ਗੱਚ ਭਰ ਆਇਆ। ਉਸਨੇ ਦੁਖੀ ਜਿਹਾ ਹੋ ਕੇ ਪੁੱਛਿਆ, "ਕੀ ਉਹ ਜਵਾਨ ਸੀ?" "ਮੈਨੂੰ ਨਹੀਂ ਪਤਾ, ਉਸ ਵੱਲ ਗਹੁ ਨਾਲ ਵੇਖ ਹੀ ਨਹੀਂ ਸੀ ਸਕਿਆ। ਮੇਰੇ ਦਿਮਾਗ ਵਿੱਚ ਇੱਕੋ ਖਿਆਲ ਆ ਗਿਆ ਸੀ ਕਿ ਮੈਂ ਪੱਥਰ ਮਾਰ ਕੇ ਉਸ ਦਲਾਲ ਦਾ ਸਿਰ ਕਿਉਂ ਨਹੀਂ ਭੰਨਤਾ।" ਦੋਸਤ ਨੇ ਕਿਹਾ, "ਸੱਚਮੁੱਚ ਬੜਾ ਪੁੰਨ ਦਾ ਕੰਮ ਹੋਣਾ ਸੀ ਯਾਰ ਉਹ ਤਾਂ।" ਉਹ ਜ਼ਿਆਦਾ ਦੇਰ ਤੱਕ ਹੋਟਲ ਵਿੱਚ ਉਸ ਨਾਲ ਬੈਠ ਨਹੀਂ ਸਕਿਆ। ਉਸ ਦੇ ਦਿਲ ਦਿਮਾਗ ਉੱਤੇ ਪਿਛਲੇ ਦਿਨ ਵਾਲੀ ਘਟਨਾ ਨੇ ਡੂੰਘਾ ਅਸਰ ਪਾਇਆ ਹੋਇਆ ਸੀ। ਸੋ ਚਾਹ ਖਤਮ ਹੋਣ ਸਾਰ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਗਏ। ਉਸ ਦਾ ਦੋਸਤ ਚੁੱਪਚਾਪ ਟਾਂਗਾ ਸਟੈਂਡ ਤੋਂ ਚਲਾ ਗਿਆ।
ਕੁਝ ਚਿਰ ਉਸ ਦੀਆਂ ਨਜ਼ਰਾਂ ਉਸ ਦਲਾਲ ਨੂੰ ਲੱਭਦੀਆਂ ਰਹੀਆਂ, ਪਰ ਉਹ ਕਿਤੇ ਵੀ ਨਜ਼ਰ ਨਾ ਆਇਆ। 6 ਵੱਜ ਚੁੱਕੇ ਸਨ। ਕੁਝ ਗਜ਼ ਦੇ ਫਾਸਲੇ ਤੇ ਉਹ ਇਮਾਰਤ ਸੀ। ਉਹ ਉਸ ਵੱਲ ਟੁਰ ਪਿਆ ਤੇ ਅੰਦਰ ਲੰਘ ਗਿਆ। ਲੋਕ ਅੰਦਰ ਬਾਹਰ ਆ ਜਾ ਰਹੇ ਸਨ, ਪਰ ਉਹ ਉਹਨਾਂ ਵੱਲੋਂ ਲਾਪਰਵਾਹ ਕੱਲ੍ਹ ਵਾਲੀ ਥਾਂ ਪੌੜੀਆਂ ਕੋਲ ਪਹੁੰਚ ਗਿਆ। ਹਨੇਰਾ ਫੈਲ ਚੁੱਕਿਆ ਸੀ, ਪਰ ਪੌੜੀਆਂ ਦੇ ਉੱਪਰਲੇ ਸਿਰੇ ਤੇ ਉਵੇਂ ਹੀ ਰੌਸ਼ਨੀ ਨਜ਼ਰ ਆ ਰਹੀ ਸੀ। ਉਹ ਬਗੈਰ ਪੈਰਾਂ ਦਾ ਖੜਾਕ ਕੀਤਿਆਂ ਪੌੜੀਆਂ ਚੜ੍ਹਨ ਲੱਗਿਆ। ਆਖਰੀ ਪੌੜੀ ਉੱਤੇ ਬਿੰਦ ਦਾ ਬਿੰਦ ਚੁੱਪ ਖੜ੍ਹਾ ਰਿਹਾ। ਕਮਰੇ ਵਿੱਚੋਂ ਤੇਜ਼ ਰੋਸ਼ਨੀ ਬਾਹਰ ਆ ਰਹੀ ਸੀ, ਪਰ ਕੋਈ ਆਵਾਜ਼ ਜਾਂ ਖੜਕਾ ਸੁਣਾਈ ਨਹੀਂ ਦੇ ਰਿਹਾ ਸੀ। ਉਹ ਅਗਾਂਹ ਵਧਿਆ। ਕਮਰੇ ਦੇ ਦੋਵੇਂ ਦਰਵਾਜ਼ੇ ਖੁੱਲ੍ਹੇ ਸਨ। ਉਸਨੇ ਰਤਾ ਅਗਾਂਹ ਵੱਲ ਝੁਕ ਕੇ ਅੰਦਰ ਝਾਤੀ ਮਾਰੀ। ਸਭ ਤੋਂ ਪਹਿਲਾਂ ਉਸ ਨੂੰ ਬਲਬ ਨਜ਼ਰ ਆਇਆ, ਜਿਸ ਦੀ ਤੇਜ਼ ਰੌਸ਼ਨੀ ਸਿੱਧਾ ਉਸ ਦੀਆਂ ਪੁਤਲੀਆਂ ਵਿੱਚ ਘੁਸ ਗਈ। ਉਹ ਤਰਬਕ ਕੇ ਪਿੱਛੇ ਹਟ ਗਿਆ ਤੇ ਕੁਝ ਪਲ ਹਨੇਰੇ ਵਿੱਚ ਵੇਂਹਦਾ ਰਹਿਣ ਤੋਂ ਬਾਅਦ ਹੀ ਅੱਖਾਂ ਮੂਹਰਿਓਂ ਭੰਬੂ ਤਾਰੇ ਜਿਹੇ ਸਾਫ਼ ਹੋਏ। ਉਹ ਫੇਰ ਦਰਵਾਜ਼ੇ ਵੱਲ ਵਧਿਆ, ਪਰ ਐਤਕੀ ਉਹ ਇਸ ਪੱਖੋਂ ਸੁਚੇਤ ਸੀ ਕਿ ਅੱਖਾਂ ਬੱਲਬ ਦੀ ਤੇਜ਼ ਰੌਸ਼ਨੀ ਦੀ ਮਾਰ ਵਿੱਚ ਨਾ ਆਉਣ। ਉਸਨੇ ਵੇਖਿਆ ਕਿ ਸਾਹਮਣੇ ਫਰਸ਼ ਉੱਤੇ ਇੱਕ ਔਰਤ ਚਟਾਈ ਉੱਤੇ ਲੰਮੀ ਪਈ ਹੋਈ ਸੀ। ਰਤਾ ਗਹੁ ਨਾਲ ਵੇਖਿਆਂ ਪਤਾ ਲੱਗਿਆ ਕਿ ਉਹ ਸੁੱਤੀ ਪਈ ਸੀ। ਮੂੰਹ ਦੁਪੱਟੇ ਨਾਲ ਢਕਿਆ ਹੋਇਆ ਸੀ। ਚੱਲਦੇ ਸਾਹਾਂ ਅਨੁਸਾਰ ਹਿੱਕ ਹੇਠਾਂ ਉੱਤੇ ਹੋ ਰਹੀ ਸੀ। ਉਹ ਕੁਝ ਹੋਰ ਅਗਾਂਹ ਵਧਿਆ ਤਾਂ ਉਸ ਦੀ ਚੀਕ ਹੀ ਨਿਕਲ ਜਾਣੀ ਸੀ। ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਰੋਕ ਸਕਿਆ। ਉਸ ਔਰਤ ਤੋਂ ਕੁਝ ਹੀ ਦੂਰ ਨੰਗੇ ਫਰਸ਼ ਉੱਤੇ ਇੱਕ ਆਦਮੀ ਪਿਆ ਸੀ, ਜਿਸ ਦਾ ਸਿਰ ਫਿੱਸਿਆ ਹੋਇਆ ਸੀ। ਕੋਲ ਹੀ ਖੂਨੀ ਇੱਟ ਪਈ ਸੀ, ਜਿਹਦੇ ਨਾਲ ਸ਼ਾਇਦ ਉਹਦਾ ਸਿਰ ਭੰਨਿਆ ਗਿਆ ਸੀ। ਇਹ ਸਭ ਕੁਝ ਉਸ ਨੂੰ ਇੱਕੋ ਨਜ਼ਰੇ ਦਿਸ ਪਿਆ ਸੀ। ਉਸਨੇ ਥੋੜ੍ਹਾ ਅਗਾਂਹ ਹੋ ਕੇ ਵੇਖਿਆ ਤਾਂ ਪਤਾ ਲੱਗਿਆ ਇਹ ਤਾਂ ਕੱਲ੍ਹ ਵਾਲਾ ਦਲਾਲ ਸੀ, ਜੋ ਸ਼ਾਇਦ ਮਰ ਚੁੱਕਿਆ ਸੀ ਤੇ ਇੱਕ ਪਾਸੇ ਉਹਦੀ ਲਾਸ਼ ਪਈ ਸੀ, ਦੂਜੇ ਪਾਸੇ ਉਹੀ ਔਰਤ ਘੂਕ ਸੁੱਤੀ ਪਈ ਸੀ। ਧੰਨਵਾਦ ਦੋਸਤੋ।